ਬੈਠੇ ਬੈਠੇ ਇਹ ਮਾਚਲ ਗਏ ਸੀ ਬੇਟੇ ਸਾਗ ਲੈ ਉਹ ਆ ਲਿਆ ਮੱਕੀ ਦਾ ਆਟਾ ਬਾਜਰੇ ਦਾ ਤੇ ਅਸੀਂ ਮਾਂ ਪੁੱਤਾਂ ਨੇ ਸਲਾਹ ਬਣਾ ਲਈ ਤੇ ਉੱਥੇ ਨਰਗੇਟ ਲਾ ਲੈਨੇ ਆ ਆਜਮਾ ਚੌਲ ਕੜੀ ਚੌਲ ਸਾਗ ਮੱਕੀ ਦੀ ਰੋਟੀ ਬਾਜਰੇ ਦੀ ਰੋਟੀ ਕਣਕ ਦਾ ਫੁਲਕਾ ਜਿੰਨੇ ਮੱਖਣ ਪਾਉਣਾ ਮੱਖਣ ਪਾ ਲੈ ਜਿੰਨੇ ਕਿਉਂ ਪਾਉਣਾ ਕਿਉਂ ਪਾ ਲੈ ਇਹ ਭਾਂਡੇ ਕਿਉਂਕਿ ਸ਼ਹਿਰਾਂ 'ਚ ਪਤਾ ਹੀ ਨਹੀਂ ਇੱਕ ਵੱਖਰਾ ਜਿਹਾ ਲੱਗਦਾ ਲੋਕ ਪੁੱਛਦੇ ਅਰ ਚ ਕੀ ਆ ਲੋਕਾਂ ਨੂੰ ਪਤਾ ਹੀ ਨਹੀਂ ਆਪਣੀ ਮਤਲਬ ਕਿੱਤੇ ਬਾਰੇ ਜਾਂ ਜੋ ਦਾਵੀ ਆਪਣੇ ਵਿਰਸੇ ਬਾਰੇ ਨੌਲੇਜ ਜਾਂ ਨੀ ਨਵੀਂ ਪੀੜੀ ਨੂੰ ਕਿ ਆਪਣੀ ਮਿੱਟੀ ਤੋਂ ਦੂਰ ਨਾ ਜਾਓ ਕਿਉਂਕਿ ਜੇ ਅੱਜ ਆਪਾਂ ਕਹਿਣ ਦੇ ਆ ਨਾ ਕਿ ਪ੍ਰਵਾਸੀਆਂ ਕਬਜ਼ਾ ਕਰ ਲਿਆ ਵਾ ਜੇ ਆਪਾਂ 20 22 ਲੱਖ ਲਾਗੇ ਜਾਂ 25 30 ਜਿੰਨਾ ਵੀ ਲਾਉਨੇ ਆ ਆਪਾਂ ਬਾਹਰ ਜਾਣੇ ਉਹ ਹੀ ਆਪਣੇ ਕਾਰੋਬਾਰ ਪੰਜਾਬ 'ਚ ਰਹਿ ਕੇ ਕਰੋ ਮਤਲਬ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਸੋਚ ਵੱਡੀ ਛੋਟੀ ਰੱਖਣੀ ਪੈਂਦੀ ਆ ਪੰਜਾਬੀ ਜੇ ਪੂਰੀ ਦੁਨੀਆ ਵਿੱਚ ਜਾਣੇ ਜਾਂਦੇ ਹਨ ਤਾਂ ਪੰਜਾਬੀਆਂ ਦਾ ਖਾਣਾ ਵੀ ਪੂਰੀ ਦੁਨੀਆ ਵਿੱਚ ਮਸ਼ਹੂਰ ਹੈ ਜਿੱਥੇ ਲੋਕ ਜਾਣਦੇ ਹਨ ਕਿ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਪੰਜਾਬੀਆਂ ਦਾ ਮੇਨ ਖਾਣਾ ਹੈ ਅਤੇ ਇਸ ਤੋਂ ਇਲਾਵਾ ਪੰਜਾਬੀ ਖਾਣ ਪੀਣ ਦੇ ਸ਼ੌਕੀਨ ਹਨ ਪਰ ਇਸ ਆਧੁਨਿਕ ਯੁੱਗ ਦੇ ਵਿੱਚ ਜਿੱਥੇ ਹਰੇਕ ਇਨਸਾਨ ਚਾਹੁੰਦਾ ਹੈ ਕਿ ਉਹਨੂੰ ਘਰ ਦੀ ਬਣੀ ਰੋਟੀ ਮਿਲੇ ਚੰਗਾ ਖਾਣਾ ਮਿਲੇ ਪੋਸਟਿਕ ਭੋਜਨ ਮਿਲੇ ਜਿਹੜਾ ਉਹਦੇ ਸਰੀਰ ਨੂੰ ਤੰਦਰੁਸਤ ਰੱਖੇ ਚਾਹੇ ਉਹ ਪੈਸੇ ਜਿੰਨੇ ਮਰਜ਼ੀ ਖਰਚ ਕਰੇ ਪਰ ਉਹਦੀ ਸੇਤ ਨਾ ਖਲਵਾੜਨਾ ਹੋਵੇ ਬਟਾਲੇ ਤੋਂ ਵੀਰਾਂ ਸੰਜੀਆਂ ਕਰਦਨੇ ਆ ਜਿੱਥੇ ਇੱਕ ਮਾਂ ਨੇ ਆਪਣੇ ਦੋ ਬੇਟਿਆਂ ਦੇ ਨਾਲ ਇੱਕ ਐਸਾ ਸੈਟਅਪ ਤਿਆਰ ਕੀਤਾ ਹੈ ਜਿੱਥੇ ਤੁਸੀਂ ਆਓਗੇ ਇੱਕ ਵਾਰੀ ਤੁਹਾਨੂੰ ਆਉਣਾ ਪਏਗਾ ਦੂਸਰੀ ਵਾਰੀ ਤੁਸੀਂ ਪਰਿਵਾਰਾਂ ਸਵੇ ਤਾਂ ਆਪਣੇ ਆਪ ਪਹੁੰਚੋਗੇ ਕਿਉਂਕਿ ਘਰ ਦਾ ਬਣਿਆ ਹੋਇਆ ਖਾਣਾ ਇੱਥੇ ਤੁਹਾਨੂੰ ਮਿਲੇਗਾ ਸਰੋਂ ਦਾ ਸਾਗ ਮੱਕੀ ਦੀ ਰੋਟੀ ਬਾਜਰੇ ਦੀ ਰੋਟੀ ਕਣਕ ਦੀ ਰੋਟੀ ਕੜੀ ਚਾਵਲ ਰਾਜਮਾ ਚਾਵਲ ਸਪੈਸ਼ਲ ਗੁੜ ਦੀ ਚਾਹ ਲੱਸੀ ਅਸਤੇ ਇਸ ਤੋਂ ਇਲਾਵਾ ਮੱਖਣ ਤੇ ਘਿਓ ਦਾ ਸਵਾਦ ਵੀ ਤੁਹਾਨੂੰ ਇੱਥੇ ਮਿਲੇਗਾ ਤੁਸੀਂ ਵੇਖ ਰਹੇ ਹੋ ਕਿ ਮਿੱਟੀ ਦੇ ਬਰਤਨਾਂ ਦੇ ਵਿੱਚ ਇਹਨਾਂ ਵੱਲੋਂ ਇਹ ਸਾਰੇ ਜਿਹੜੀਆਂ ਚੀਜ਼ਾਂ ਬਣਾ ਕੇ ਘਰੋਂ ਲਿਆਂਦੀਆਂ ਜਾਂਦੀਆਂ ਹਨ ਅਤੇ ਥੱਲੇ ਪੱਟੀਆਂ ਲਗਾਈਆਂ ਹੋਈਆਂ ਹਨ ਤਾਂ ਕਿ ਗ੍ਰਾਹਕਾਂ ਤੱਕ ਇਹ ਸਭ ਕੁਝ ਗਰਮ-ਗਰਮ ਪਹੁੰਚੇ ਅਤੇ ਉਹਨਾਂ ਨੂੰ ਇਹ ਖਾਣਾ ਖਾਣ ਦਾ ਵੀ ਮਜ਼ਾ ਆਏ ਆਓ ਗੱਲਬਾਤ ਕਰਦੇ ਹਾਂ ਜਿੱਥੇ ਪੰਜਾਬੀ ਅੱਜਕੱਲ ਸ਼ਰਮ ਕਰਦੇ ਹਨ ਕਿਸੇ ਕੰਮ ਕਰ ਕਰਕੇ ਅਤੇ ਵਿਦੇਸ਼ਾਂ ਵਿੱਚ ਜਾ ਕੇ ਪੰਜਾਬੀ ਇਹੋ ਜੇ ਕੰਮ ਉੱਥੇ ਜ਼ਰੂਰ ਕਰਦੇ ਹਨ ਪਰ ਆਪਣੇ ਸੂਬੇ ਵਿੱਚ ਰਹਿ ਕੇ ਪੰਜਾਬੀ ਸ਼ਰਮ ਕਰਦੇ ਹਨ ਆਓ ਇਸ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਇਹ ਆਈਡੀਆ ਕਿੱਥੋਂ ਲਿਆ ਅਤੇ ਹੁਣ ਇਹਨਾਂ ਨੇ ਕਾਰੋਬਾਰ ਇਹ ਸ਼ੁਰੂ ਕੀਤਾ ਹੈ ਕਿਸ ਤਰ੍ਹਾਂ ਚੱਲ ਰਿਹਾ ਹੈ ਅਤੇ ਲੋਕਾਂ ਦਾ ਕੀ ਰਿਸਪਾਂਸ ਮਿਲ ਰਿਹਾ ਹੈ ਸਭ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਮਾਤਾ ਜੀ ਜਿਹੜੇ ਕਿ ਗਰਮ ਗਰਮ ਰੋਟੀਆਂ ਪਕਾ ਕੇ ਇੱਥੇ ਗਾਂਾਂ ਨੂੰ ਦੇ ਰਹੇ ਸੱਸਿਕਾ ਮਹਾਰਾ ਜੀ ਕੀ ਨਾਮ ਹੈ ਮਨਜੀਤਪੁਰ ਮਨਜੀਤਕੌਰ ਜੀ ਤੁਸੀਂ ਤਾਰੀਆਂ ਰੋਟੀਆਂ ਬਣਾ ਕੇ ਗਾਕਾਂ ਵਾਸਤੇ ਲਿਆਇਓ ਘਰੋਂ ਸਾਗ ਲਿਆਂਦਾ ਰਾਜਮਾ ਕੜੀ ਚਾਵਲ ਸਭ ਕੁਝ ਲਿਆਂਦਾ ਕਿੱਦਾਂ ਇਹ ਤੁਹਾਡੇ ਦਿਮਾਗ ਦੇ ਵਿੱਚ ਆਈਡੀਆ ਆ ਕਿ ਇਹ ਕੰਮ ਕਰਨਾ ਚਾਹੀਦਾ ਬੈਠਿਆਂ ਬੈਠਿਆਂ ਇਹ ਮਾਂ ਚੱਲ ਗਏ ਹੀ ਬੈਠੇ ਸਾਗ ਲਿਆਓ ਆਲੇ ਮੱਕੀ ਦਾ ਆਟਾ ਬਾਜਰੇ ਦਾ ਤੇ ਇਹ ਮਾਂ ਪੁੱਤਾਂ ਨੇ SLA ਬਣਾ ਲਈ ਤੇ ਉੱਥੇ ਨੈਰੋਗੇਟ ਲਾ ਲੈਨੇ ਆ ਜੇ ਗੱਲ ਕਰੀਏ ਪੰਜਾਬੀ ਔਰਤਾਂ ਦੇ ਘਰਾਂ ਵਿੱਚ ਬੜੇ ਕੰਮ ਕਰਨੇ ਪੈਂਦੇ ਆ ਸਵੇਰੇ ਤੜਕਸਾਰ ਤੋਂ ਉੱਠ ਕੇ ਸ਼ਾਮ ਤੱਕ ਘਰਾਂ ਦੇ ਕੰਮ ਹੀ ਮਸਾ ਪੂਰੇ ਹੁੰਦੇ ਆ ਤੁਸੀਂ ਘਰ ਵੀ ਕਾਰੋਬਾਰ ਕੰਮ ਕਰਦੇ ਹੋ ਫਿਰ ਇੱਥੇ ਆ ਕੇ ਵੀ ਕੰਮ ਕਰਨਾ ਕਿੱਦਾਂ ਮੈਨੇਜ ਕਰਦੇ ਹੋ ਇੱਦਾਂ ਹੀ ਆਂ ਵੇਖ ਲਓ ਤੁਹਾਡੇ ਸਾਹਮਣੇ ਹੀ ਆ ਘਰ ਵੀ ਜਾ ਕੇ ਕਰਨਾ ਘਰ ਬੀਬੀਆਂ ਕਰਦੀਆਂ ਨੋਆ ਮੇਰੀਆਂ ਇੱਕ ਬੇਟੀ ਆ ਉਹਨਾਂ ਨੂੰ ਤੇ ਆਈਦਾ ਸਾਗ ਧਰ ਕੇ ਉਹ ਮਗਰੋਂ ਬਣਦੀਆਂ ਵਾ ਕੀ ਕੀ ਬਣਾ ਕੇ ਲਿਆਉਂਦੇ ਹੋ ਥੋੜਾ ਦੱਸੋ ਕਿ ਦਰਸ਼ਕਾਂ ਨੂੰ ਕੀ ਕੀ ਬਣਾ ਕੇ ਘਰੋਂ ਲਿਆਉਂਦੇ ਹੋ ਤੇ ਕਿੱਦਾਂ ਤਿਆਰੀ ਕਰਦੇ ਹੋ ਰਾਜਮਾ ਚੋਲ ਕੜੀ ਚੋਲ ਸਾਗ ਮੱਕੀ ਦੀ ਰੋਟੀ ਬਾਜਰੇ ਦੀ ਰੋਟੀ ਕਣਕ ਦਾ ਫੁਲਕਾ ਜਿੰਨੇ ਮੱਖਣ ਪਾਉਣਾ ਮੱਖਣ ਪਾ ਲੈ ਜਿੰਨੇ ਘਿਓ ਪਾਉਣਾ ਘਿਓ ਪਾ ਲੈ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਗਾਕਾਂ ਵੱਲੋਂ ਜਿਹੜਾ ਕੋਈ ਖਾਣ ਆਉਂਦਾ ਫਿਰ ਕਿੱਦਾਂ ਦੀ ਗੱਲਬਾਤ ਕਰਦਾ ਬਹੁਤ ਵਧੀਆ ਬਹੁਤ ਵਧੀਆ ਕੀ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਪੰਜਾਬੀਆਂ ਨੂੰ ਖਾਸ ਕਰਕੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਘਰ ਦੀ ਰੋਟੀ ਬਣੀ ਖਾਓ ਬਜਾਰੀ ਨਾ ਖਾਓ ਬੜੀਆਂ ਬਿਮਾਰੀਆਂ ਲੱਗਦੀਆਂ ਬਾਰ ਦੀ ਰੋਟੀ। ਆਓ ਜੀ ਇਹਨਾਂ ਦੇ ਪੁੱਤਰ ਨਾਲ ਗੱਲਬਾਤ ਕਰਦੇ ਆ ਕਿਉਂਕਿ ਇਹ ਤੁਹਾਨੂੰ ਦੱਸ ਦਈਏ ਕਿ ਆਪਣੇ ਪਿੰਡ ਦੇ ਉਹ ਸਰਪੰਚ ਰਹੇ ਨੇ ਉਹ ਵੀ ਨਾਲ ਮਾਂ ਦੇ ਇਸ ਕੰਮ ਵਿੱਚ ਹੱਥ ਵਟਾ ਰਹੇ ਨੇ ਇੱਕ ਛੋਟਾ ਪੁੱਤਰ ਹੈ ਉਹ ਵੀ ਨਾਲ ਇਸ ਕਾਰੋਬਾਰ ਦੇ ਵਿੱਚ ਇਸ ਕੰਮ ਵਿੱਚ ਹੱਥ ਵਟਾ ਰਿਹਾ ਪੂਰਾ ਪਰਿਵਾਰ ਬੜਾ ਮਿਹਨਤੀ ਹੈ ਗੱਲਬਾਤ ਕਰਦੇ ਆ ਥੋੜੇ ਬਿਜੀ ਨੇ ਕੁਝ ਰੋਟੀ ਪੈਕ ਕਰ ਰਹੇ ਨੇ ਗਾਹਕਾਂ ਵਾਸਤੇ ਪਰ ਆਓ ਕਿਦਾਂ ਫ੍ਰੀ ਹੁੰਦੇ ਆ ਤੁਹਾਡੀ ਗੱਲਬਾਤ ਕਰਾਉਣੀ ਹੈ ਉਸ ਤੋਂ ਪਹਿਲਾਂ ਤੁਸੀਂ ਤਸਵੀਰਾਂ ਇਕੱਠੀ ਫਿਰ ਵੇਖ ਲਓ ਇਹ ਮਿੱਟੀ ਦੇ ਜਿਹੜੇ ਭਾਂਡੇ ਤੁਸੀਂ ਵੇਖ ਰਹੇ ਹੋ ਇਹ ਘਰੋਂ ਜਿਹੜਾ ਸਮਾਨ ਤਿਆਰ ਕਰਕੇ ਲਿਆਉਂਦੇ ਆ ਚਾਹੇ ਸਰੋਂ ਦਾ ਸਾਗ ਹੈ ਚਾਹੇ ਕੜੀ ਹੈ ਚਾਹੇ ਰਾਰਮਾਣੇ ਅਤੇ ਬਿਲਕੁਲ ਜੋ ਪਰਿਵਾਰ ਦੇ ਤੁਸੀਂ ਖਾਣਾ ਖਾਂਦੇ ਹੋ ਉਸ ਤਰ੍ਹਾਂ ਦਾ ਜਾਇਕਾ ਤੁਹਾਨੂੰ ਮਿਲੇਗਾ ਜੇ ਪਰਿਵਾਰਾਂ ਸਮੇਂ ਇੱਥੇ ਆਓਗੇ ਤੁਹਾਨੂੰ ਇਦਾਂ ਲੱਗੇਗਾ ਜਿਦਾ ਤੁਸੀਂ ਆਪਣੇ ਪਰਿਵਾਰ ਵਿੱਚ ਬਹਿ ਕੇ ਖਾਣਾ ਖਾ ਰਹੇ ਹੋ ਇੱਥੇ ਤੁਸੀਂ ਪੈਕ ਕਰਾ ਕੇ ਖਾਣਾ ਘਰ ਵੀ ਲੈ ਕੇ ਜਾ ਸਕਦੇ ਹੋ ਸਸਕਾ ਭਾਜੀ ਕੀ ਨਾਂ ਹੈ ਕਿੱਥੋਂ ਰਹਿਣ ਵਾਲੇ ਭਾਜੀ ਮੇਰਾ ਨਾਮ ਹੈ ਪੀਆ ਪਿੰਡ ਬਹਾਦਰਪੁਰ 슈ਗਰ ਮਿਲ ਤੁਸੀਂ ਪਿੰਡ ਦੇ ਸਰਪੰਚ ਵੀ ਰਹੇ ਹੋ ਹਾਂਜੀ ਹਾਂਜੀ ਇੱਕ ਸਰਪੰਚ ਰਹੇ ਹੋ ਉਸ ਤੋਂ ਬਾਅਦ ਤੁਸੀਂ ਇਹ ਜੋ ਕਾਰੋਬਾਰ ਸ਼ੁਰੂ ਕੀਤਾ ਹੈ ਕੀ ਕਹਿਣਾ ਚਾਹੁੰਦੇ ਹੋ ਵਧੀਆ ਕਾਰੋਬਾਰ ਭਾਜੀ ਮਿਹਨਤ ਕਰਨੀ ਚਾਹੀਦੀ ਹਰ ਇੱਕ ਨੂੰ ਮੈਸੇਜ ਇਹ ਹੀ ਦੇਣਾ ਚਾਹੁੰਦੇ ਹਾਂ ਮਿਹਨਤ ਕਰੋ ਮਾੜੇ ਕੰਮਾਂ ਵੱਲ ਨਾ ਪਾਓ ਜਿੰਨਾ ਚਿਰ ਆਪਾਂ ਸ਼ਰਮਣੀ ਨਾਲ ਹੁੰਦੇ ਪੰਜਾਬੀ ਲੋਕ ਉਹ ਨਜ਼ਰ ਕਾਮਯਾਬ ਨਹੀਂ ਹੋ ਸਕਦੇ ਸਭ ਤੋਂ ਪਹਿਲਾਂ ਸ਼ਰਮ ਮਾਰਨੀ ਪੈਂਦੀ ਹੈ ਹੈਪੀ ਜੀ ਤੁਹਾਡੇ ਮਾਤਾ ਜੀ ਦੱਸ ਰਹੇ ਸੀਗੇ ਹਿਮਾਚਲ ਗਏ ਸੀ ਮੇਰੇ ਬੇਟੇ ਹਾਂਜੀ ਹਾਂਜੀ ਉੱਥੋਂ ਆ ਕੇ ਕੰਮ ਸ਼ੁਰੂ ਕੀਤਾ ਹਿਮਾਚਲ ਜਾ ਕੇ ਕੀ ਇਹੋ ਜਿਹਾ ਆਈਡੀਆ ਦਿਮਾਗ ਵਿੱਚ ਆਇਆ ਕਿ ਤੁਹਾਡੇ ਚਲੋ ਕਿਦੇ ਪਰਮਾਤਮਾ ਦੀ ਇੱਕ ਪਾਸੋਂ ਕਿਰਪਾ ਹੈ ਕਿ ਤੁਸੀਂ ਆ ਕੇ ਇੱਕ ਵੱਖਰਾ ਸੈਟਪ ਲਾਇਆ ਇੱਕ ਵਧੀਆ ਚੀਜ਼ ਲੋਕਾਂ ਨੂੰ ਦੇ ਰਹੇ ਹੋ ਭਾਜੀ ਵੈਸੇ ਹੀ ਪਰਿਵਾਰ ਦੇ ਨਾਲ ਗਏ ਅਸੀਂ ਮੱਥਾ ਟੇਕਣ ਵਾਪਸੀ ਆਟਾ ਲੈ ਆ ਲਿਆ ਕਿ ਮੱਕੀ ਦਾ ਬਾਜਰੇ ਦਾ ਬਾਅਦ ਘਰ ਆਣ ਕੇ ਸਲਾਬ ਬਣਾ ਲੈ ਕੇ ਕੰਮ ਸ਼ੁਰੂ ਕਰ ਦੇਣ ਇੱਕ ਵੱਖਰਾ ਨਾਲੇ ਕਮਾਈ ਹੋ ਜੇਗੀ ਨਾਲੇ ਲੋਕਾਂ ਨੂੰ ਚੰਗੀ ਚੀਜ਼ ਦੇ ਦੀਏ ਇਹ ਕਾਪਾ ਆਪਣੇ ਪੰਜਾਬੀ ਵਿਰਸੇ ਨਾ ਜੋਨ ਰਣਾ ਚਾਹੁੰਦੇ ਕਿਉਂਕਿ ਲੋਕ ਪੰਜਾਬੀ ਵਿਰਸੇ ਤੋਂ ਵਾਂਝੇ ਹੋ ਚੁੱਕੇ ਆ ਤੇ ਇਹ ਕਰਕੇ ਮਿੱਟੀ ਦੇ ਭਾਂਡੇ ਕਿਉਂਕਿ ਸ਼ਹਿਰਾਂ 'ਚ ਪਤਾ ਹੀ ਨਹੀਂ ਇੱਕ ਵੱਖਰਾ ਜਿਹਾ ਲੱਗਦਾ ਲੋਕ ਪੁੱਛਦੇ ਅਰਚ ਕੀ ਆ ਲੋਕਾਂ ਨੂੰ ਪਤਾ ਹੀ ਨਹੀਂ ਆਪਣੀ ਮਤਲਬ ਕਿਤੇ ਬਾਰੇ ਜਾਂ ਜਿੱਦਾਂ ਵੀ ਆਪਣੇ ਵਿਰਸੇ ਬਾਰੇ ਨੌਲੇਜ ਹੀ ਨਹੀਂ ਨਵੀਂ ਪੀੜੀ ਨੂੰ ਕੀ ਕੀ ਦਿੰਦੇ ਹੋ ਜਦੋਂ ਇੱਥੇ ਗ੍ਰਾਹਕ ਹੁੰਦੇ ਆ ਥੋੜਾ ਦਾਨ ਕਰਦਾ ਸਾਂਝੀ ਕਰਦੀ ਆ ਦਰਸ਼ਕ ਕਈ ਸੁਣ ਕੇ ਵੀ ਆਉਣਗੇ ਕੀ ਕੀ ਤੁਸੀਂ ਸਰਵ ਕਰਦੇ ਹੋ ਕਿ ਕੀ ਕੀ ਦਿੰਦੇ ਹੋ ਇੱਥੇ ਲੋਕਾਂ ਨੂੰ ਇਹ ਸਾਗ ਆ ਭਾਜੀ ਮੱਕੀ ਦੀ ਰੋਟੀ ਬਾਜਰੀ ਰੋਟੀ ਕਣਕ ਦੀ ਰੋਟੀ ਕੜੀ ਚੌਲ ਰਾਜਮਾ ਚੌਲ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਵਧੀਆ ਭਾਜੀ ਵਧੀਆ ਤੁਸੀਂ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿਉਂਕਿ ਇੱਕ ਸਰਪੰਚ ਹੋ ਇੱਕ ਬੜੀ ਵੱਡੀ ਗੱਲ ਹੁੰਦੀ ਹੈ ਜਿਹੜਾ ਸਰਪੰਚ ਬਣ ਜਾਂਦਾ ਉਹ ਸੋਚਦਾ ਕਿ ਠੀਕ ਹੈ ਮੈਂ ਸਰਪੰਚ ਬਣਿਆ ਇੱਕ ਵਾਰ ਪਿੰਡ ਦਾ ਤੇ ਮੈਂ ਤੇ ਹੁਣ ਮਤਲਬ ਸ਼ਾਹੀ ਜ਼ਿੰਦਗੀ ਬਤੀਤ ਕਰਨੀ ਹੈ ਸਰਪੰਚ ਹੋਣ ਤੋਂ ਬਾਹਰ ਵੀ ਤੁਸੀਂ ਇੱਕ ਮਿਹਨਤ ਕਰਨੀ ਸ਼ੁਰੂ ਕੀਤੀ ਪਰਿਵਾਰ ਦੇ ਨਾਲ ਉਹਨਾਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਲੱਖਾਂ ਰੁਪਏ ਲਾ ਕੇ ਬਾਹਰ ਚਲੇ ਜਾਂਦੇ ਆ ਉੱਥੇ ਵੀ ਇਦਾਂ ਦੇ ਕਾਰੋਬਾਰ ਕਰਨੇ ਪੈਂਦੇ ਆ ਕੀ ਕਹਿਣਾ ਚਾਹੁੰਦੇ ਭਾਜੀ ਆਪਾਂ ਲੋਕਾਂ ਨੂੰ ਇਹੀ ਗੱਲ ਕਹਿਨੇ ਕਿ ਆਪਣੀ ਮਿੱਟੀ ਤੋਂ ਦੂਰ ਨਾ ਜਾਓ ਕਿਉਂਕਿ ਜੇ ਅੱਜ ਆਪ 20 22 ਲੱਖ ਲਾਗੇ ਜਾਂ 25 30 ਜਿੰਨਾ ਵੀ ਲਾਉਨੇ ਆਪਾਂ ਬਾਹਰ ਜਾਣੇ ਉਹ ਹੀ ਆਪਣੇ ਕਾਰੋਬਾਰ ਪੰਜਾਬ 'ਚ ਰਹਿ ਕੇ ਕਰੋ ਮਤਲਬ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਸੋਚ ਵੱਡੀ ਛੋਟੀ ਰੱਖਣੀ ਪੈਂਦੀ ਆ ਬਾਹਰ ਜਾ ਕੇ ਵੀ ਆਪਾਂ ਮਿਹਨਤ ਕਰਨ ਦੇ ਇਦਾਂ ਦੇ ਕੰਮ ਕਰਨ ਦੇ ਨੌਕਰੀਆਂ ਕਰਨ ਦੇ ਕਿਸੇ ਦੇ ਥੱਲੇ ਆਪਣਾ ਕੰਮ ਥੋੜੇ ਕਮਾਈਏ ਬਹੁਤੇ ਕਮਾਈਏ ਕਿਸੇ ਦਾ ਡਰਕ ਨਹੀਂ ਨਾ ਨੂੰ ਜਿੰਨੇ ਕਮਾ ਕੇ ਲੈ ਜੰਗੇ ਕੋਈ ਗੱਲ ਨਹੀਂ ਤਾਂ ਇਹ ਸੀਰੀਓ ਬੜਾ ਮਿਹਨਤੀ ਪਰਿਵਾਰ ਜਿੱਥੇ ਇੱਕ ਮਾਂ ਨੇ ਆਪਣੇ ਦੋ ਪੁੱਤਰਾਂ ਦੇ ਨਾਲ ਮਿਲ ਕੇ ਇੱਕ ਨਵਾਂ ਸੈਟਅਪ ਮਟਾਲੇ ਵਿੱਚ ਲੈ ਕੇ ਆਏ ਹਨ ਤੁਸੀਂ ਇੱਕ ਵਾਰ ਜ਼ਰੂਰ ਰਵਾਰਾ ਸਮੇਤ ਇੱਥੇ ਜ਼ਰੂਰ ਪਹੁੰਚੋ ਮੈਂ ਦੁਬਾਰਾ ਇਹ ਪਤਾ ਦੱਸ ਦੇਣਾ ਨਹਿਰੂ ਗੇਟ ਬਟਾਲੇ ਦਾ ਬੜਾ ਮੇਨ ਗੇਟ ਹੈ ਉਸ ਦੇ ਬਾਹਰ-ਬਾਰ ਬਿਲਕੁਲ ਇਹ ਇਹਨਾਂ ਨੇ ਸੈਟਅਪ ਲਗਾਇਆ ਹੋਇਆ ਹੈ ਪਰਿਵਾਰਾਂ ਸਮੇਤ ਇੱਕ ਵਾਰੀ ਆਓਗੇ ਤੁਹਾਨੂੰ ਆਪਣੀ ਫੈਮਿਲੀ 'ਚ ਬਹਿ ਕੇ ਖਾਣਾ ਖਾਣਿਆ ਉਸ ਤਰ੍ਹਾਂ ਦਾ ਜਾਇਕਾ ਮਿਲੇਗਾ ਤੇ ਦੁਬਾਰਾ ਤੁਸੀਂ ਜ਼ਰੂਰ ਆਓਗੇ ਸਾਡੀ ਬੇਨਤੀ ਹੈ ਪੰਜਾਬੀਆਂ ਨੂੰ ਤੇ ਮਿਹਨਤ ਕਰਨ ਵਿੱਚ ਕੋਈ ਸ਼ਰਮ ਮਹਿਸੂਸ ਨਾ ਕਰੋ ਕਿਉਂਕਿ ਬਾਰ-ਬਾਰ ਵਕਈ ਵੀਰ ਨੇ ਕਿਹਾ ਸੀ ਕਹਿੰਨੇ ਆ ਕਿ ਪ੍ਰਵਾਸੀ ਆ ਕੇ ਇੱਥੇ ਕਬਜ਼ਾ ਕਰ ਰਹੇ ਨੇ ਪਰ ਜੇ ਤੁਸੀਂ ਮਿਹਨਤ ਕਰੋਗੇ ਤੇ ਪੰਜਾਬ ਵਕਈ 'ਚ ਰੰਗਲਾ ਪੰਜਾਬ ਬਣੇਗਾ ਵੇਖਦੇ ਰਹੋ ਚੈਨਲ ਦਾ ਆਰਐਨ ਨਿਊਜ਼